ਬਾਈ ਨਜ਼ਾਰਾ ਆਇਆ ਪਿਆ four by four ਨਾਲ ਅੱਜ ਤਾਂ। ਆਪੇ ਚੜ ਜਾਂਦਾ ਚੋਪਰ, ਆਪੇ ਉਤਰ ਜਾਂਦਾ, ਨਾ ਟੋਚਰ ਪਾਉਣ ਦੀ ਲੋੜ ਪੈਂਦੀ ਆ। ਪੜ ਪਿਆ ਹੁਣ ਪੱਟਦਾ ਸੋਨਾਲੀਕੇ ਨਾਲ ਧੂੜਾ।
jhota ਚੜਾ ਦਿਆ ਬਈ।
ਦੇਖੋ ਬਾਈ ਕਿਆ ਹਾਲ ਹੋ ਗਿਆ ਸੋਨਾਲੀਕੇ ਦਾ।
ਉਹ ਪਿੰਨ ਕੱਟ ਚੱਕ ਲਿਆ ਹੁਣ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero thirty ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਬਾਈ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣਾ ਕੰਮ ਚੱਲ ਰਿਹਾ, ਠੀਕ ਆ। ਅੱਜ ਫਾਈਨਲੀ ਵੀ ਬਾਰੀ ਆ ਗਈ four by four ਲਿਜਾਣ ਦੀ, ਠੀਕ ਆ। ਇਹਦੇ ਬਿਨਾਂ ਨਹੀਂ ਬਾਈ ਸਰਨਾ ਹੈਗਾ। ਜਿਹੜਾ ਕੰਮ ਹੈ ਬਈ ਮਸ਼ੀਨ ਤੇ ਵੱਧ ਕੰਮ ਕਰ ਦਿੰਦਾ ਟਰੈਕਟਰ ਆਹ। ਇਹਨੂੰ ਵਿੱਚ ਵੜ ਕੇ ਦੇਖੂਗੇ ਬਾਈ, ਇਹਦੇ ਇੱਕ ਫਰੰਟ ਕਰਾਹ ਲੱਗਿਆ, ਦੇਖਦੇ ਆ ਬਾਈ। ਜਿੱਕਣਾ ਤੁਸੀਂ ਦੇਖਿਆ ਹੋਣਾ ਪੁਰਾਣੇ ਬਲੌਗ 'ਚ ਵੀ ਬੰਪਰ ਟੱਚ ਹੁੰਦਾ ਥੱਲੇ। ਇਹਨੂੰ ਦੇਖਦੇ ਆ ਵੀ ਤਾਰ ਕੇ ਜਾਂ ਤਾਂ ਬੈਕ ਤਾਰੂੰਗਾ ਇਹਨੂੰ, ਜਾਂ ਉਹ ਜਾ ਕੇ ਪਤਾ ਲੱਗੂਗਾ ਬਈ ਕਿਸ ਤਰ੍ਹਾਂ ਸਿਸਟਮ ਬਣਦਾ, ਕਿਸ ਤਰ੍ਹਾਂ ਇਹਨੂੰ ਤਾਰੂੰਗਾ, ਕਿਸ ਤਰ੍ਹਾਂ ਦੇ ਨਾਲ ਉਹ ਜਾ ਕੇ ਪਤਾ ਲੱਗੂਗਾ ਬਾਈ, ਠੀਕ ਆ। ਇਹਨੂੰ ਦੇਖਦੇ ਕਿੱਕਣਾ ਸਿੱਧਾ ਉਤਰੂਗਾ ਕਿ ਬੈਕ ਉਤਰੂਗਾ, ਠੀਕ ਆ। ਇਹਦੇ ਨਾਲ ਪੱਟਣੀ ਆ ਬਈ ਆਪਾਂ ਨੇ ਧੂਣਾ ਅੱਜ, ਕਿਉਂ ਅੱਜ ਬਾਈ ਆਪਾਂ ਨੇ ਟਰੈਕਟਰਾਂ ਦਾ ਹੋ ਸਕੇ ਨਿਬੇੜ ਕੇ ਆਉਣਾ ਕੰਮ। ਮਸ਼ੀਨ ਮਸ਼ੀਨ ਦਾ ਰਹਿ ਜਾਊਗਾ ਉਹ ਬਾਅਦ ਚੋਂ, ਮਸ਼ੀਨ ਕੱਲ੍ਹ ਨੂੰ ਤੇ ਦਿਹਾੜੀ ਲੱਗ ਜੂਗੀ ਮਸ਼ੀਨ ਦੀ ਬਾਈ, ਕਿਉਂ ਕਈ ਦਿਨ ਹੋ ਗਏ ਹੁਣ ਤਾਂ ਬਾਈ। ਤੁਹਾਨੂੰ ਪਤਾ ਜੇ ਹਿੰਮਤ ਮਾਰੂੰਗਾ ਤਾਂ ਕੰਮ ਨਿਬੜੂਗਾ, ਠੀਕ ਆ। ਉਹ ਕੰਮ ਤਾਂ ਚੱਲ ਆਇਆ ਤਾਂ ਇੱਕ ਦੋ ਦਿਨ ਹੋਰ ਲੱਗ ਜਾਂਦਾ, ਪਰ ਚੱਕਰ ਆਇਆ ਵੀ ਆਪਾਂ ਨੇ ਹੋਰ ਵੀ ਕੰਮ ਕਰਨੇ ਆ ਬਾਈ, ਠੀਕ ਆ। ਅੱਜ ਦੇਖਦੇ ਆ, ਅੱਜ ਫਾਈਨਲ ਕਰਕੇ ਆਉਂਗਾ ਟਰੈਕਟਰ ਵਾਲਾ ਕੰਮ। ਜੇ ਮਾੜਾ ਮੋਟਾ ਰਹਿ ਗਿਆ ਇੱਕ ਟਰੈਕਟਰ ਸਵਰਾਜ ਤੋਂ ਛੱਡਿਆ ਆਊਂਗਾ, ਉਹਦੇ ਨਾਲ ਆਪਾਂ ਕੰਮ ਨਿਬੇੜ ਦੂੰਗਾ, ਠੀਕ ਆ ਬਾਈ। ਬਲੌਗ 'ਚ ਬਣੇ ਰਹੋ, ਦਿਖਾਉਂਦੇ ਹਾਂ ਅੱਜ ਸੋਨਾਲੀਕਾ ਟਾਈਗਰ ਦੀ ਪਰਫਾਰਮੈਂਸ ਵੀ ਕਿਸ ਤਰ੍ਹਾਂ ਚੱਲ ਰਿਹਾ ਬਾਈ। ਬਲੌਗ 'ਚ ਬਣੇ ਰਹੋ, ਬਲੌਗ ਨੂੰ ਪੂਰਾ ਦੇਖਿਓ ਮੇਰੇ ਵੀਰੋ। ਵੀ ਕੰਮ ਤੇ ਤਾਂ ਪਹੁੰਚ ਗਏ, ਤਾਰਦੇ ਆ ਸੋਨਾਲੀਕੇ ਨੂੰ ਅੰਦਰ। ਮੈਨੂੰ ਲੱਗਦਾ ਬਈ ਕਰਾਹ ਨਾ ਫਸ ਜਾਵੇ ਸਿੱਧਾ ਥੱਲੇ ਫਿਰ ਜੇ ਇੱਥੇ ਤੱਕ ਰਹਿਣਾ ਇਹਨੇ, ਫਸੂਗਾ ਨਾ ਜੇ ਬੈਕ ਦੇਖਾ ਤਾਰ ਕੇ ਬਹਿ ਕੇ ਦੇਖ ਲੈਂਦੇ ਆ ਨਾ।
ਚੱਕ ਨਹੀਂ ਹੁੰਦਾ।
ਅੱਜ ਤਾਂ ਸਿੱਧਾ ਵੀ ਦੇਖ ਲੈਂਦੇ ਇੱਕ ਵਾਰ, ਜੇ ਫਸ ਗਿਆ ਮਸ਼ੀਨ ਨਾਲ ਖਿੱਚ ਲੂੰਗਾ ਨਾ।
ਤਰਾ।
ਆਲਾ ਥੱਲੇ ਛਾਪ ਦੇਖੀ, ਛਾਪਾਂ ਲੱਗੇ ਲੱਗੇਗਾ ਨਹੀਂ ਵਾਧੂਗਾ
ਕਰਾ ਲੱਗੂਗਾ।
ਫਸੂਗਾ।
ਲਓ ਜੀ ਮਿੱਤਰੋ, ਟਰੈਕਟਰ ਆਪਾਂ ਤਾਰਾਂਗੇ ਬੈਕ ਹੁਣ, jhota ਫਸ ਗਿਆ ਦਾ ਕਰਾ। ਲਓ ਜੀ ਬੈਕ jhota।
ਚੱਕ ਮਿੱਤਰਾ।
ਫਿਰ ਟਰੈਕਟਰ ਦਾ ਆਪਣੇ ਬਾੜ ਪਿਆ, ਹੁਣ ਪੱਟਦਾ ਸੋਨਾਲੀਕੇ ਨਾਲ ਧੂੜਾਂ। ਦੇਖੋ ਬਾਈ ਸੋਨਾਲੀਕੇ ਝੋਟੇ ਦਾ ਫਾਇਦਾ, ਤੇ ਇੰਨਾ ਮਾਲ ਲੈ ਕੇ ਜਾ ਰਿਹਾ ਬਾਈ। ਗੇਅਰ ਛੋਟਾ ਕਰਾਂ ਬਾਈ ਲੋਡ। ਦੇਖੋ ਬਾਈ ਜਾ ਰਿਹਾ ਚੋਪਰ ਸੁੱਕਦਾ ਬਾਈ, four by four the four by four ਆ ਬਾਈ। ਨਜ਼ਾਰਾ ਪਿਆ four by four ਨਾਲ ਅੱਜ ਤਾਂ ਆਪੇ ਚੜ ਜਾਂਦਾ ਚੋਪਰ, ਆਪੇ ਉਤਰ ਜਾਂਦਾ, ਨਾ ਟੋਚਰ ਪਾਉਣ ਦੀ ਲੋੜ ਪੈਂਦੀ ਆ ਬਾਈ। ਤੁਹਾਨੂੰ ਮੇਰੇ ਕੋਲ ਨਾ ਵੀਡੀਓ ਕਰਨ ਵੀਡੀਓ ਸ਼ੂਟ ਕਰਨ ਨੂੰ ਬੰਦਾ ਨਹੀਂ ਹੈ, ਗਾਹਾਂ ਬੰਦਾ ਮਿਲ ਜਾਣਾ ਫਿਰ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂ ਵੀ ਕਿਸ ਤਰ੍ਹਾਂ ਚੜਦਾ। ਚੜਦਾ ਤਾਂ ਬਾਈ ਫਿਰ ਲੂਰਾਂ ਜਿਹਾ ਨਾਲ ਆ, ਬਹੁਤ ਔਖਾ ਚੜਾਉਣਾ ਪੈਂਦਾ, ਪਰ ਇਕੱਲਾ ਹੀ ਚੋਬਰ ਚੜ ਜਾਂਦਾ ਬਾਈ। four by four ਦਾ ਹੈ ਤਾਂ ਫਰਕ ਆ। ਉਹੀ ਉਦੋਂ ਦੇ ਬਾਈ ਹੈਰਾਨ ਹੋ ਗਏ, ਮੈਨੂੰ ਤਾਂ ਐਂ ਦਾ ਬਾਈ ਵੀ ਚੱਲ ਟਰੈਕਟਰਾਂ ਨਾਲ ਚੱਲ ਜਾਣਾ ਕੰਮ, ਪਰ ਇਹਦੇ ਨਾਲ ਨਜ਼ਾਰਾ ਬਾਈ, ਕੰਮ ਬਹੁਤ ਨਿਬੇੜਦਾ। ਹਾਂ ਪੰਦਰਾਂ ਵੀਹ ਮਿੰਟ ਚ ਬਾਈ ਕਿੱਲਾ ਇੱਕ ਕਿਲੋਮੀਟਰ ਦੀ ਲੀਡ ਕੱਢ ਦਿੰਦਾ। ਹਾਂ ਬਸ ਰਸਤਾ ਸਾਫ਼ ਚਾਹੀਦਾ ਗਾਂ ਗਾਹਾਂ। ਪੂਰਾ ਕਰਾ ਤੁਸੀਂ ਦੇਖਿਆ ਹੀ ਆ ਕਿੱਕਣਾ ਭਰ ਕੇ ਲੈ ਕੇ ਜਾਂਦਾ ਬਾਈ ਪੂਰਾ ਕੁਆੜ ਦਾ। ਚਲੋ ਠੀਕ ਆ ਬਾਈ, ਅੱਗੇ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ ਇਹਦੀ ਜ਼ੋਰ ਹੋਰ।
ਦੇਖੋ ਬਾਈ ਸੱਪ ਜ਼ਹਿਰੀਲਾ ਪੂਰਾ, ਘਾਤਕ ਆ, ਘਾਤਕ ਆ, ਪੂਰਾ ਕੋਬਰਾ ਕੋਬਰਾ ਕੋਬਰਾ। ਬਾਈ ਸੱਪਾਂ ਦਾ ਪਤਾ ਹੀ ਨਹੀਂ ਕਿੰਨੇ ਕੁ ਫਿਰਦੇ ਆ। ਹੁਣ ਤਾਂ ਬਈ ਡਰ ਲੱਗਣਾ ਤੇ ਹਟ ਗਿਆ, ਪਹਿਲਾਂ ਬਹੁਤ ਡਰ ਲੱਗਦਾ ਸੀ ਤਾਂ ਨਾਲ ਆਏ ਤੇ। ਬਾਕੀ ਹੁਣ ਬਾਈ ਆਪਣੇ ਨਾਲ ਬੰਦਾ ਹੈਗਾ, ਜੇ ਬੰਦਾ ਨਾਲ ਹੁੰਦਾ ਫਿਰ ਹੌਸਲਾ ਹੋ ਜਾਂਦਾ, ਇਕੱਲੇ ਬੰਦੇ ਨੂੰ ਜ਼ਿਆਦਾ ਡਰ ਲੱਗਦਾ। ਉਹ ਪਰਾਂ ਨੂੰ ਕਰਿਆ।
ਝੋਟਾ ਚੜਾ ਦਿਆ ਬਈ ਝੋਟਾ। ਆ ਗਿਆ ਝੋਟਾ ਬਾਹਰ।
ਹਾਂਜੀ ਬਾਈ, ਹੁਣ ਆਪਾਂ ਇੱਧਰ ਵੀ ਕੰਮ ਦੇਖਣ ਜਾਣਾ, ਉਧਰਲੇ ਪਾਸੇ ਤੇ ਵੀ ਸਾਫ਼ ਕਰਨੀ ਆ। ਉਹ ਖੜਾ ਆਪਣਾ jhota ਟਾਈਗਰ, ਆਪਾਂ ਨੇ ਉੱਥੇ ਲਾਤੇ ਬਾਈ। ਗੱਡੀ ਮੈਂ ਜਾ ਰਹੇ ਵੀ ਹੁਣ ਕੰਮ ਦੇਖਣ। ਆਪਾਂ ਅੱਜ ਗੱਡੀ ਲੈ ਕੇ ਨਹੀਂ ਆਏ, ਟਰੈਕਟਰ ਪਰ ਆਏ ਆ। ਇਹ ਦੇਖਣਾ ਬਈ ਆ ਨਗਾਮੇ ਤੱਕ ਜਾ ਰਹੀ ਆ, ਹੈਗਾ ਚੌਦਾਂ ਪੰਦਰਾਂ ਕਿਲੋਮੀਟਰ ਦੀ ਲੀਡ। ਇਹ ਗੱਡੀ ਮੈਂ ਜਾਣਾ ਬਈ, ਸਰਕਾਰੀ ਗੱਡੀ ਆ ਆਹ ਟੈਕਸੀ ਵਾਲੀ।
ਦੇਖੀ ਆ ਮਿੱਟੀ ਵੀ ਨੀ ਤਾਰੀ ਹੈਗੀ, ਇਹ ਸਾਡੇ ਵਾਲੇ ਮਿੱਟੀ ਸਣੇ ਤਾਰ ਰਹੇ ਇਹਨੂੰ।
ਮੈਂ ਵੀਰ ਨੂੰ ਦਿਖਾਇਆ ਫਿਰ ਮੈਂ ਠੇਕੇਦਾਰ ਨੂੰ ਦਿਖਾਇਆ ਫਿਰ ਠੇਕੇਦਾਰ ਨੂੰ ਮੈਂ ਕਿਹਾ ਵੀ ਪੇਮੈਂਟ ਬਾਹਰ ਰੋਕ ਲਿਆ ਯਾਰ, ਕਦੋਂ ਨਹੀਂ ਨਹੀਂ ਫਿਰ ਇਹਨੂੰ ਭਜਾ ਦੇ ਮਾਂ ਭਾਈ, ਠੀਕ ਹੈ ਨਾ?
ਫਿਰ ਹਟਾ ਤੇ ਅਸੀਂ ਕਹਿ ਕੇ ਠੇਕੇਦਾਰ ਨੂੰ ਵੀ ਇਹ ਕੰਮ ਉਰੇ ਨਹੀਂ ਚੱਲਣਾ। ਚੌਹਾਨ ਸਾਹਿਬ ਤੁਹਾਡੇ ਨਾਲ ਹੈ, ਬਸ ਕੰਮ ਦੇਖ ਕੇ ਹੀ ਜਾਂਦੇ ਵੀ ਹਾਂ ਕਿੱਥੇ ਹੋਇਆ ਕਿੱਥੇ ਨਹੀਂ।
ਠੀਕ ਹੈ ਨਾ? ਫਿਰ ਉਹਨੂੰ ਲੈ ਗਿਆ ਠੇਕੇਦਾਰ।
ਹਾਂਜੀ ਬਾਈ, ਕੰਮ ਤਾਂ ਆਪਾਂ ਦੇਖ ਆਏ, ਰੇਟ ਦੇ ਦਿਆ, ਦੇਖਦੇ ਆ ਹੁਣ ਗੱਲ ਬਣਦੀ ਹੈ ਜੇ। ਬਾਈ ਹੁਣ ਤਿੰਨ ਵੱਜ ਗਏ, ਰੋਟੀ ਪਾਣੀ ਦੇਖਦੇ ਆ ਢਾਬੇ ਪਰ ਖਾ ਕੇ ਆਉਂਦੇ ਆ, ਟਰੈਕਟਰ ਲੈ ਚੱਲਦੇ ਆ ਬਾਈ, ਕਿਉਂ ਗੱਡੀ ਤਾਂ ਆਪਾਂ ਕੋਲ ਹੈ ਨਹੀਂ ਅੱਜ। ਖਾਣੀ ਬਾਈ ਚਾਰ ਪੰਜ ਦਿਨ ਬਾਅਦ ਰੋਟੀ ਆ ਬਾਹਰ ਦੀ। ਉਹ ਤਾਂ ਬਈ ਅੱਗੇ ਤਾਂ ਬਸ ਤੁਹਾਨੂੰ ਪਤਾ ਘਰਾਂ ਘਰਾਂ ਦੇ ਖਾਏ ਹੁੰਦੇ ਆ, ਅੱਜ ਸਵੇਰ ਦਾ ਆਇਆ ਬਾਈ। ਬਾਈ ਝੋਟੇ ਦੀ ਕਰਾਲੀ ਟੈਂਕੀ ਫੁੱਲ ਆਪਾਂ ਨੇ ਸਵੇਰੇ ਬਾਈ, ਦੋ ਅੱਧੀ ਟੈਂਕੀ ਦੇ ਉੱਪਰ ਦਾ ਦੋ ਹਜ਼ਾਰ ਦਾ ਤੇਲ ਪਵਾਇਆ ਤਾਂ ਅਠਾਰਾਂ ਸੌ ਤੀਹ ਰੁਪਏ ਦਾ ਹੋਰ ਪੈ ਗਿਆ ਬਾਈ। ਮਾਂ ਪਰ ਕੰਮ ਕਾਰ ਚ ਤੁਹਾਨੂੰ ਪਤਾ ਨਾ ਹੈਰਾਨ ਹੋਏ ਬਾਈ।
ਹਾਂਜੀ ਬਾਈ, ਗੁਰੂ ਤੇਗ ਬਹਾਦਰ ਸਵੀਟ ਤੇ ਪਹੁੰਚ ਕੇ ਇੱਥੇ ਖਾਂਦੇ ਆ ਬਾਈ ਸਮੋਸਾ ਸਮੋਸਾ। ਦੇਖੋ ਬਾਈ, ਸੋਨਾਲੀਕੇ ਝੋਟੇ ਨੂੰ ਵੀ ਨਜ਼ਰਾਂ ਲੱਗ ਗਈਆਂ ਬਾਈ ਆਪਣੇ ਨੂੰ। ਥੱਲੇ ਤਾਂ ਲੱਗੇ ਤੇ ਬਾਈ ਲੇਲੀ ਬਹੁਤ ਜ਼ਿਆਦਾ ਤੇ ਬੈਠ ਗਿਆ ਵਿਚਾਰਾ। ਦੇਖੋ ਵੀ ਉਧਰ ਦੇ ਵੀ ਮਸ਼ੀਨ ਬੁਲਾਈ ਆ ਬਾਈ। ਕੰਮ ਤਾਂ ਥੋੜਾ ਜਿਹਾ ਰਹਿ ਗਿਆ ਤਾਂ ਬਾਈ, ਉਹ ਤੱਕੇ ਸਾਫ਼ ਕਰਨਾ ਤਾਂ। ਹੁਣ ਕਿਆ ਕਰੇ, ਲੇਲੀ ਬਹੁਤ ਜ਼ਿਆਦਾ ਹੋ ਰਹੇ। ਟਰੈਕਟਰ ਦਾ ਵੀ ਕਿਆ ਬਸ ਨਹੀਂ ਚੱਲਿਆ ਬਾਈ। ਦੇਖੋ ਬਾਈ, ਟਰੈਕਟਰ ਟਾਇਰ ਚੱਕ ਹੋਇਆ ਵਾ ਇੱਧਰਲਾ। ਹਾਂਜੀ ਬਾਈ, ਪੂਰੇ ਡੇਢ ਘੰਟੇ ਬਾਅਦ ਮਸ਼ੀਨ ਆਈ ਆ ਆਪਣੀ। ਉਹ ਦੇਖੋ ਪੰਦਰਾਂ ਕਿਲੋਮੀਟਰ ਤੇ ਆਈ ਆ ਬਾਈ, ਅਲੱਗ ਅਲੱਗ ਰਸਤੇ ਹੌਲੀ ਹੌਲੀ ਆਈ ਆ। ਦੇਖੋ ਬਈ ਐਂਡ ਪਰ ਆ ਕੇ ਆ ਕੰਮ ਖਰਾਬ ਹੋ ਗਿਆ ਬਾਈ। ਗਲਤੀ ਮੇਰੀ ਵੀ ਆ, ਮੈਂ ਪੱਕੇ ਮਾ ਤਾਰਨਾ ਤਾ, ਮੈਨੂੰ ਵੀ ਮਾੜਾ ਜਿਹਾ ਮਾਣ ਜਿਹਾ ਹੋ ਗਿਆ ਤਾ ਫੋਰ ਬਾਈ ਫੋਰ ਪਰ। ਬਸ ਜ਼ਿਆਦਾ ਬਾਈ ਕੱਚੀ ਜਗ੍ਹਾ ਫਿਰ ਕਾਹਦਾ ਮਾਣ ਆ, ਤੁਹਾਨੂੰ ਪਤਾ ਹੀ ਆ। ਉਹ ਪਿੱਛੇ ਬੈਠ ਗਿਆ ਸਾਰਾ, ਦੇਖੋ ਪਿੱਛੇ ਉਹ ਥੱਲੇ ਲੱਗ ਗਿਆ ਸਾਰਾ ਹੀ। ਜੇ ਬਾਈ ਉਹ ਪੱਕੇ ਉਤਾਰ ਲੈਂਦਾ ਮੈਂ ਫਿਰ ਵੇ ਨਾ ਕੱਢਦਾ। ਹੁਣ ਨਾ ਟਰੈਕਟਰ ਦਾ ਪੂਰਾ ਜ਼ੋਰ ਹੀ ਨਹੀਂ ਖੱਪ ਰਿਹਾ ਬਾਈ, ਟੇਢਾ ਵਿੰਗਾ ਹੋਇਆ ਹੋਇਆ, ਪਿਛਲਾ ਟਾਇਰ ਇੱਕ ਉੱਪਰ ਚੱਕ ਹੋ ਗਿਆ, ਮੂਹਰੇ ਕਰਾਹ ਲੱਗ ਗਿਆ। ਦੇਖੋ ਚਲੋ ਬਾਈ, ਜਿਹੜੇ ਕੰਮ ਨੇ ਹੋਣਾ, ਚਲ ਹੁਣ ਤਾਂ ਮਸ਼ੀਨ ਆ ਗਈ, ਕੱਢਦੇ ਆ ਇਹਨੂੰ ਬਾਹਰ। ਪਾ ਲਿਆ ਬਾਈ ਟੋਚਨ ਮਸ਼ੀਨ ਨੇ ਟਰੈਕਟਰ ਨੂੰ ਆਪਣੇ ਨੂੰ। ਇੰਨਾ ਕੰਮ ਦਾ ਬਾਈ ਨਿਕਲ ਗਿਆ ਬਾਹਰ, ਦੋ ਘੰਟੇ ਖਰਾਬ ਹੋ ਗਏ ਬਾਈ। ਨਜ਼ਰ ਲੱਗ ਗਈ ਫੋਰ ਬਾਈ ਫੋਰ ਝੋਟੇ ਨੂੰ ਆਪਣੇ ਨੂੰ। ਚੱਲ ਕੋਈ ਨਾ ਪੱਟੂ, ਤੇਰੇ ਬੰਨਣੀ ਪੈਣੀ ਆ ਡੋਰੀ। ਖੋਲ ਲੈ ਥੱਲੇ ਤੇ ਬੁਗੇ। ਆ ਸ਼ੋਕਰਾਈ ਬਾਈ ਬਹੁਤ ਕੰਮ ਕਰ ਰਿਹਾ। ਦੇਖੋ ਬਾਈ ਟਰੈਕਟਰ ਦੀ ਹਾਲਤ ਆਪਣੇ ਦੀ, ਸਵੇਰੇ ਲਸ਼ ਲਸ਼ ਕਰ ਰਿਹਾ ਤਾ ਲੈ ਕੇ ਆਏ ਤੇ ਬਾਈ। ਮਸ਼ੀਨ ਤਾਂ ਆਪਾਂ ਇੱਥੇ ਅੰਦਰ ਲਾਤੀ, ਠੀਕ ਹੈ। ਕੰਮ ਤਾਂ ਤਕਰੀਬਨ ਬਾਈ ਨਿਬੜਿਆ ਬਾਈ ਆ, ਬਸ ਫੋਰ ਬਾਈ ਫੋਰ ਟਰੈਕਟਰ ਦਾ ਜੀ ਜ਼ੋਰ ਲਾ ਕੇ ਪੰਜ ਜਾਂ ਚਾਰ ਘੰਟੇ ਦਾ ਕੰਮ ਰਹਿ ਗਿਆ। ਜੇਸੀਬੀ ਦਾ ਪੂਰੀ ਇੱਕ ਦਿਹਾੜੀ ਦਾ ਕੰਮ ਆ ਬਾਈ, ਠੀਕ ਆ। ਉਹ ਆਪਣਾ ਕੱਲ੍ਹ ਨੂੰ ਨਿਬੜ ਜੂਗਾ, ਠੀਕ ਆ। ਬਲੌਗ 'ਚ ਬਣੇ ਰਹੋ ਬਾਈ, ਕੱਲ੍ਹ ਨੂੰ ਤੁਹਾਨੂੰ ਦਿਖਾ ਦੂੰਗਾ ਫਾਈਨਲ ਆਪਣਾ ਕੰਮ ਉਰੇ ਵਾਲਾ ਨਿਬੜ ਜੂਗਾ, ਠੀਕ ਆ। ਜਿਹੜਾ ਆਪਾਂ ਸਵੇਰੇ ਕੰਮ ਦੇਖ ਕੇ ਆਏ ਤੇ ਬਾਈ, ਉਹ ਕੰਮ ਨਾਲ ਹੋਵੇ ਆਪਣੀ ਗੱਲਬਾਤ ਨਹੀਂ ਬਣੀ ਹੈਗੀ। ਹਾਂਜੀ ਬਾਈ, ਦੇਖੋ ਸਿੱਧੂ ਮੂਸੇ ਵਾਲੇ ਦੀ ਫੋਟੋ, ਸਰਵਾਨ ਸਿੰਘ ਫੋਟੋ ਖਿਚਾ ਰਿਹਾ ਉਨਾਹਠ ਗਿਆਰਾਂ, ਬਹੁਤ ਵਧੀਆ ਬਣਾਈ ਆ ਬਾਈ ਤਸਵੀਰ। ਆ ਦੇਖੋ ਬਿਆਸੀ ਸੈਕਟਰ ਮੋਹਾਲੀ ਆ ਵੀਰੇ। ਆਹ ਅਰਮਾਨ ਦੀ ਫੋਟੋ ਖਿੱਚੀ ਆ। ਦੇਖੋ ਬਾਈ ਕਿਆ ਹਾਲ ਹੋ ਗਿਆ ਸੋਨੇ ਲੀਕੇ ਦਾ।
ਉਹ ਪਿੰਨ ਕੱਢ ਚੱਕ ਲਿਆ ਹੁਣ।
ਆ ਟਰੈਕਟਰ ਤੇ ਖਿੱਚਿਆ ਤਾਂ ਬਾਈ।
ਪੇਟੀ ਨਵੀਂ ਲਾ ਦੇ।
ਇਹਨੇ ਵੀ ਨੀ ਬ੍ਰੇਕ ਲਾਏ ਹੈ, ਬ੍ਰੇਕ ਵੀ ਭੈਣ ਦਾ।
ਪੇਟੀ ਨਵੀਂ, ਪੇਟੀ ਨਵੀਂ ਲਾ ਦੇ ਜੀ ਬਸ।
ਗੱਡੀ ਨਵੀਂ ਲਵਾਉਣੀ।
ਕੋਈ ਨਾ, ਲਵਾ ਹੀ ਦੇ ਦੂੰਗਾ ਖਰਚਾ ਹੈ।
ਕੋਈ ਨੀ, ਕੋਈ ਨੀ, ਪੇਟੀ ਲਵਾ ਦਿਆਂਗੇ ਜੀ।
ਹਾਂ ਬਾਈ, ਜਿਹੜਾ ਸਵੇਰੇ ਕੰਮ ਦੇਖ ਕੇ ਆਏ ਤੇ ਉਹ ਕੰਮ ਦੀ ਆਪਣੇ ਨਾਲ ਗੱਲਬਾਤ ਨਹੀਂ ਹੋਈ ਹੈ ਕਿ ਰੇਟ ਨਹੀਂ ਹੋਇਆ ਬਾਈ ਫਾਈਨਲ। ਉਹ ਫਿਰ ਘੱਟ ਰੇਟ ਦੇ ਰਹੇ ਤੇ ਆਪਾਂ ਨੇ ਉਹ ਕਰਨਾ ਨਹੀਂ ਫਿਰ ਬਾਈ ਕੰਮ। ਠੀਕ ਆ ਬਾਈ, ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਬਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵਧੀਆ ਵਧੀਆ ਕਰ ਦਿਓ ਮੇਰੇ ਵੀਰੋ, ਤਾਂ ਜੋ ਆਉਣ ਵਾਲਾ ਟਾਈਮ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂ ਤੁਹਾਡੇ ਲਈ। ਠੀਕ ਆ ਬਾਈ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।